ਸਾਲ 1902, ਬੜੌਦਾ ਦੇ ਮਹਾਰਾਜਾ ਸਿਆਜੀ ਰਾਓ ਗਾਇਕਵਾੜ ਇੱਕ ਸਪੋਰਟਸ ਟੂਰਨਾਮੈਂਟ ਆਰਗੇਨਾਈਜ਼ ਕਰਦੇ ਨੇ। ਟੂਰਨਾਮੈਂਟ ਵਿੱਚ ਇੱਕ ਮੇਨ ਇਵੈਂਟ ਸੀ 1200 ਕਿਲੋ ਪੱਥਰ ਨੂੰ ਚੁੱਕਣ ਦਾ। ਬਹੁਤ ਸਾਰੇ ਪਹਿਲਵਾਨ ਆਪਣੀ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਨੇ, ਪਰ ਸਾਰੇ ਫੇਲ। ਫੇਰ ਆਉਂਦਾ ਇੱਕ 20 ਸਾਲ ਦਾ ਨੌਜਵਾਨ, 5 ਫੁੱਟ 7 ਇੰਚ ਕੱਦ, ਤਕੜਾ ਜਿਹਾ ਸਰੀਰ, ਦਿਖਾਉਂਦਾ ਆਪਣਾ ਜ਼ੋਰ। 2 ਮਿੰਟ ਵਿੱਚ ਪੱਥਰ ਨੂੰ ਛਾਤੀ ਤੱਕ ਚੱਕ ਕੇ ਪਰੇ ਮਾਰਦਾ ਤੇ ਪੂਰਾ ਟੂਰਨਾਮੈਂਟ ਤਾੜੀਆਂ ਨਾਲ ਗੂੰਜ ਉੱਠਿਆ। ਇੱਕ ਹੀ ਨਾਂ ਗੂੰਜ ਰਿਹਾ ਸੀ, ਦਾ ਗ੍ਰੇਟ ਗਾਮਾ ਪਹਿਲਵਾਨ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ one and only the great Gama Pehalwan ਦੀ ਜ਼ਿੰਦਗੀ ਬਾਰੇ। ਉਹ ਗਾਮਾ ਪਹਿਲਵਾਨ ਜੋ ਪੂਰੇ ਵਰਲਡ ਵਿੱਚ ਆਪਣੀ ਤਾਕਤ, ਕਿੱਸੇ ਕਹਾਣੀਆਂ ਨਾਲ ਮਸ਼ਹੂਰ ਸੀ, ਪਰ ਉਹਦਾ ਅੰਤ ਵੀ ਬਹੁਤ ਦਰਦ ਭਰਿਆ ਰਿਹਾ। ਵੈਸੇ ਪੰਜਾਬ ਵਿੱਚ ਗਾਮਾ ਪਹਿਲਵਾਨ ਨੂੰ ਆਪਾਂ ਸਾਰੇ ਜਾਣਦੇ ਹੀ ਹਾਂ, ਪਰ ਸ਼ਾਇਦ ਕਈਆਂ ਨੂੰ ਉਹਨਾਂ ਦੇ ਲਾਈਫ ਸਟਰਗਲ ਬਾਰੇ ਨਹੀਂ ਪਤਾ। ਜੇ ਤੁਸੀਂ ਗਾਮਾ ਪਹਿਲਵਾਨ ਦੀ ਜ਼ਿੰਦਗੀ ਬਾਰੇ ਜਾਣਨ ਦੇ ਇੱਛੁਕ ਹੋ ਤਾਂ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਵਿੱਚ। ਦੋਸਤੋ, ਗੁਲਾਮ ਮੁਹੰਮਦ ਬਖਸ਼ ਬੱਟ, ਜੋ ਗਾਮਾ ਪਹਿਲਵਾਨ ਦਾ ਅਸਲੀ ਨਾਂ ਹੈ, ਉਹਨਾਂ ਦਾ ਜਨਮ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਜੱਬੋਵਾਲ ਪਿੰਡ ਵਿੱਚ 22 ਮਈ 1878 ਨੂੰ ਹੋਇਆ। ਪਹਿਲਵਾਨੀ ਨਾਲ ਰਿਸ਼ਤਾ ਉਹਨਾਂ ਨੂੰ ਫੈਮਿਲੀ ਤੋਂ ਹੀ ਮਿਲਿਆ, ਕਿਉਂਕਿ ਉਹਨਾਂ ਦੀ ਫੈਮਿਲੀ ਪਹਿਲਵਾਨੀ ਦੇ ਕਾਫੀ ਕਲੋਜ਼ ਸੀ। ਵੈਸੇ ਗਾਮਾ ਪਹਿਲਵਾਨ ਨੇ ਕਾਰਨਾਮਿਆਂ ਦੀ ਸ਼ੁਰੂਆਤ 1888 ਈਸਵੀ ਵਿੱਚ ਕਰ ਦਿੱਤੀ, ਜਦੋਂ ਸਿਰਫ ਉਹਨਾਂ ਦੀ ਉਮਰ 10 ਸਾਲ ਦੀ ਸੀ। ਦਰਅਸਲ ਰਾਜਸਥਾਨ ਦੇ ਜੋਧਪੁਰ ਵਿੱਚ ਇੱਕ ਮੁਕਾਬਲਾ ਰੱਖਿਆ ਗਿਆ ਤੇ ਗਾਮੇ ਦੇ ਨਾਲ ਨਾਲ 400 ਤੋਂ ਵੱਧ ਪਹਿਲਵਾਨਾਂ ਨੇ ਹਿੱਸਾ ਲਿਆ, ਜਿਸ ਵਿੱਚ ਕਈ ਮਸ਼ਹੂਰ ਪਹਿਲਵਾਨ ਆਏ। ਗਾਮੇ ਨੇ ਆਪਣੀ ਕੈਟਾਗਰੀ ਦੇ 15 ਤੋਂ ਵੱਧ ਪਹਿਲਵਾਨਾਂ ਨੂੰ ਹਰਾਇਆ ਤੇ ਪੂਰੀ ਸ਼ਕਤੀ ਦਾ ਪ੍ਰਦਰਸ਼ਨ ਕੀਤਾ। ਗਾਮੇ ਤੋਂ ਖੁਸ਼ ਹੋ ਕੇ ਜੋਧਪੁਰ ਦੇ ਮਹਾਰਾਜੇ ਨੇ ਗਾਮੇ ਤੇ ਇਨਾਮਾਂ ਦੀ ਬਰਸਾਤ ਕਰ ਦਿੱਤੀ। ਇਹੀ ਨਹੀਂ, ਗਾਮਾ ਪਟਿਆਲੇ ਦੇ ਮਹਾਰਾਜੇ ਦੀ ਨਜ਼ਰ ਵਿੱਚ ਵੀ ਆਇਆ। ਉਸ ਦੀ ਟ੍ਰੇਨਿੰਗ, ਡਾਈਟ ਦਾ ਪੂਰਾ ਖਰਚਾ ਚੱਕਣ ਦੀ ਜ਼ਿੰਮੇਵਾਰੀ ਵੀ ਲਈ। ਵੈਸੇ ਟ੍ਰੇਨਿੰਗ ਤੇ ਡਾਈਟ ਉਹਨਾਂ ਦਾ ਮੇਨ ਹਥਿਆਰ ਸੀ, ਜਿਨ੍ਹਾਂ ਨਾਲ ਉਹ ਪੂਰਾ ਮਸ਼ਹੂਰ ਹੋਇਆ। ਗਾਮੇ ਦੀ ਡੇਲੀ ਟ੍ਰੇਨਿੰਗ ਦੀ ਸ਼ੁਰੂਆਤ ਅਖਾੜੇ ਵਿੱਚ ਉਹਨਾਂ ਦੇ 40 ਪਹਿਲਵਾਨ ਸਾਥੀਆਂ ਨਾਲ ਪ੍ਰੈਕਟਿਸ ਕਰਦੇ ਹੁੰਦੀ ਸੀ। ਉਸ ਤੋਂ ਬਾਅਦ ਡੇਲੀ ਘੱਟੋ ਘੱਟ 500 ਬੈਠਕਾਂ, 3000 ਡੰਡ। ਵੈਸੇ ਗਾਮਾ ਪਹਿਲਵਾਨ ਦੀ ਖੁਰਾਕ ਵੀ ਪੂਰੀ ਜ਼ਬਰਦਸਤ ਸੀ। 2 ਦੇਸੀ ਮਟਨ, 6 ਦੇਸੀ ਚਿਕਨ, 10 ਲੀਟਰ ਮਿਲਕ, ਅੱਧਾ ਕਿਲੋ ਬਦਾਮ, ਅੱਧਾ ਕਿਲੋ ਦੇਸੀ ਘਿਓ ਤੇ 3 ਟੋਕਰੀਆਂ ਫਰੂਟ ਦੀਆਂ ਉਹਨਾਂ ਦੀ ਡੇਲੀ ਖੁਰਾਕ ਸੀ। ਡਾਈਟ ਦੇਖ ਕੇ ਕਹਿ ਸਕਦੇ ਹਾਂ ਕਿ ਉਹਨਾਂ ਦੀ ਡੇਲੀ ਦੀ ਪ੍ਰੈਕਟਿਸ ਤੇ ਪਾਚਨ ਸ਼ਕਤੀ ਕਿੰਨੀ ਮਜ਼ਬੂਤ ਹੋਊ, ਜਿਹੜੀ ਇੰਨੀ ਖੁਰਾਕ ਪਚ ਜਾਂਦੀ ਸੀ। ਸਾਲ 1895 ਇਹ ਉਹ ਸਾਲ ਸੀ ਜਿਸ ਨਾਲ ਗਾਮਾ ਪੂਰੇ ਭਾਰਤ ਵਿੱਚ ਮਸ਼ਹੂਰ ਹੋਣ ਵਾਲਾ ਸੀ। 17 ਸਾਲ ਦੀ ਉਮਰ ਵਿੱਚ ਗਾਮੇ ਨੇ ਉਸ ਸਮੇਂ ਦੇ ਰੁਸਤਮੇ ਹਿੰਦ ਰਹੀਮ ਬਖਸ਼ ਸੁਲਤਾਨੀ ਵਾਲਾ ਨੂੰ ਚੁਣੌਤੀ ਦਿੱਤੀ। ਇਸ ਚੈਲੰਜ ਦਾ ਮੈਸੇਜ ਦੂਰ ਦੂਰ ਤੱਕ ਦਿੱਤਾ ਗਿਆ। ਜ਼ੋਰਾਂ ਸ਼ੋਰਾਂ ਨਾਲ ਭੀੜ ਵੀ ਆਈ, ਪਰ ਜਿੱਤੂ ਕੌਣ, ਇਹ ਸੀ ਸਭ ਤੋਂ ਵੱਡਾ ਸਵਾਲ। ਗਾਮੇ ਤੋਂ ਦੁੱਗਣਾ ਤਾਕਤਵਰ, ਕੱਦ ਸੀ 7 ਫੁੱਟ। ਸੁਲਤਾਨੀ ਵਾਲਾ ਵੀ ਪੂਰਾ ਮਸ਼ਹੂਰ ਸੀ, ਕਿਉਂਕਿ ਉਸ ਸਮੇਂ ਉਹ ਕਦੇ ਨਹੀਂ ਹਾਰਿਆ। ਪਰ ਹਰ ਇੱਕ ਇਨਸਾਨ ਦੀ ਕੋਈ ਨਾ ਕੋਈ ਕਮਜ਼ੋਰੀ ਜ਼ਰੂਰ ਹੁੰਦੀ ਹੈ। ਉਸ ਸਮੇਂ ਸੁਲਤਾਨੀ ਵਾਲੇ ਦੀ ਉਮਰ ਹੀ ਉਸ ਦੀ ਸਭ ਤੋਂ ਵੱਡੀ ਕਮਜ਼ੋਰੀ ਸੀ। ਚਲੋ ਜੋ ਵੀ ਸੀ, ਮੁਕਾਬਲਾ ਸ਼ੁਰੂ ਹੋਇਆ। ਸ਼ੁਰੂਆਤ ਵਿੱਚ ਹੀ ਦੋਵਾਂ ਨੇ ਇੱਕ ਦੂਜੇ ਦੇ ਹਮਲਾਵਰ ਤੇ ਰੱਖਿਆਤਮਕ ਸੁਭਾਅ ਨੂੰ ਸਮਝਿਆ। ਪਹਿਲਾਂ ਪਹਿਲਾਂ ਗਾਮਾ ਰੱਖਿਆਤਮਕ ਤਰੀਕੇ ਨਾਲ ਖੇਡਿਆ, ਪਰ ਬਾਅਦ ਵਿੱਚ ਗਾਮੇ ਨੇ ਹਮਲਾਵਰ ਤਰੀਕਾ ਅਪਣਾਇਆ। ਉਸਦੇ ਨੱਕ ਤੇ ਕੰਨਾਂ ਵਿੱਚੋਂ ਵੀ ਖੂਨ ਵਗਣਾ ਸ਼ੁਰੂ ਹੋ ਗਿਆ, ਪਰ ਕਈ ਘੰਟਿਆਂ ਤੋਂ ਬਾਅਦ ਇਹ ਮੁਕਾਬਲਾ ਡਰਾ ਰਿਹਾ।
ਪਰ ਗਾਮੇ ਦੇ ਕੈਰੀਅਰ ਨੂੰ ਇੱਕ ਨਵੀਂ ਦਿਸ਼ਾ ਮਿਲੀ। ਸੁਲਤਾਨੀ ਵਾਲੇ ਤੋਂ ਬਾਅਦ ਅਗਲਾ ਰੁਸਤਮ ਹਿੰਦ ਲੋਕਾਂ ਦੁਆਰਾ ਸਮਝਣਾ ਸ਼ੁਰੂ ਹੋ ਗਿਆ ਤੇ ਗਾਮੇ ਨੇ ਵੀ ਆਪਣੇ ਵੱਲੋਂ ਕੋਈ ਕਸਰ ਨਾ ਛੱਡੀ। 1910 ਤੱਕ ਭਾਰਤ ਦੇ ਜਿੰਨੇ ਵੀ ਚੋਟੀ ਦੇ ਪਹਿਲਵਾਨ ਸੀ, ਉਹਨਾਂ ਸਾਰਿਆਂ ਨੂੰ ਗਾਮੇ ਨੇ ਹਰਾਤਾ, ਸਿਰਫ ਰਹੀਮ ਬਖਸ਼ ਸੁਲਤਾਨੀ ਵਾਲੇ ਨੂੰ ਛੱਡ ਕੇ। ਇਸ ਨਾਲ ਬਾਕੀ ਦੁਨੀਆ ਦਾ ਧਿਆਨ ਗਾਮੇ ਵੱਲ ਕੇਂਦਰਿਤ ਹੋਇਆ ਤੇ ਨਾਲ ਦੀ ਨਾਲ ਇੰਗਲੈਂਡ ਤੋਂ ਪਹਿਲਵਾਨੀ ਚੈਂਪੀਅਨਸ਼ਿਪ ਲਈ ਆਫਰ ਵੀ ਆ ਗਿਆ। ਫਿਰ ਕੀ ਸੀ, ਗਾਮਾ ਆਪਣੇ ਛੋਟੇ ਭਰਾ ਇਮਾਮ ਬਖਸ਼ ਦੇ ਨਾਲ ਪੱਛਮੀ ਪਹਿਲਵਾਨਾਂ ਦਾ ਮੁਕਾਬਲਾ ਕਰਨ ਲਈ ਪਹੁੰਚ ਗਏ ਲੰਡਨ। ਪਰ ਜਾਂਦਿਆਂ ਹੀ ਇੱਕ ਪੰਗਾ ਪੈ ਗਿਆ। ਗਾਮੇ ਦੀ ਹਾਈਟ ਸੀ 5 ਫੁੱਟ 7 ਇੰਚ, ਇਸ ਲਈ ਉਹਨੂੰ ਚੈਂਪੀਅਨਸ਼ਿਪ ਵਿੱਚ ਛੋਟੀ ਹਾਈਟ ਕਰਕੇ ਐਂਟਰੀ ਨਹੀਂ ਦਿੱਤੀ। ਹੁਣ ਕਰੀਏ ਤਾਂ ਕਰੀਏ ਕੀ? ਗਾਮੇ ਪਹਿਲਵਾਨ ਨੇ ਇੱਕ ਸਕੀਮ ਲਾਈ। ਉਹਨਾਂ ਨੇ ਓਪਨ ਚੈਲੰਜ ਕੀਤਾ ਕਿ ਮੈਂ ਕਿਸੇ ਵੀ ਕੈਟਾਗਰੀ ਦੇ ਤਿੰਨ ਪਹਿਲਵਾਨਾਂ ਨੂੰ ਪੂਰੇ 30 ਮਿੰਟ ਵਿੱਚ ਹਰਾ ਦੂੰ, ਪਰ ਕਿਸੇ ਤੇ ਕੋਈ ਅਸਰ ਨਾ ਹੋਇਆ। ਟਾਈਮ ਬੀਤਦਾ ਗਿਆ, ਪਰ ਤੀਰ ਟਿਕਾਣੇ ਤੇ ਲੱਗਿਆ ਨਹੀਂ। ਗਾਮੇ ਨੇ ਇੱਕ ਹੋਰ ਸਕੀਮ ਲਾਈ। ਇਸ ਵਾਰ ਗਾਮੇ ਨੇ ਆਪਣੇ ਤੋਂ ਹੈਵੀ ਵੇਟ ਪਹਿਲਵਾਨਾਂ ਨੂੰ ਚੈਲੰਜ ਕੀਤਾ, ਉਹ ਵੀ ਸਿੱਧਾ ਨਾਂ ਲੈ ਕੇ। ਸਟੈਨਿਸਲੌਸ ਜਬਿਸਕੋ ਤੇ ਫ੍ਰੈਂਚ ਗੋਚ ਨੂੰ ਸਿੱਧਾ ਚੈਲੰਜ ਕੀਤਾ ਤੇ ਇਹ ਵੀ ਕਿਹਾ ਕਿ ਜੇ ਉਹ ਹਰਾਉਂਦੇ ਨੇ, ਜਿੰਨੀ ਇਨਾਮ ਦੀ ਰਾਸ਼ੀ ਹੈ ਮੈਂ ਆਪਣੇ ਕੋਲੋਂ ਦੇ ਕੇ ਸਿੱਧਾ ਆਪਣੇ ਦੇਸ਼ ਵਾਪਸ ਚਲ ਜਾਊਂਗਾ। ਪਰ ਇਹਨਾਂ ਦੋਵਾਂ 'ਚੋਂ ਤਾਂ ਕੋਈ ਆਇਆ ਨਹੀਂ। ਇੱਕ ਅਮਰੀਕੀ ਪੇਸ਼ੇਵਰ ਪਹਿਲਵਾਨ ਬੈਂਜਾਮਿਨ ਰੋਲਰ ਨੇ ਚੈਲੰਜ ਐਕਸੈਪਟ ਕਰ ਲਿਆ। ਗਾਮੇ ਨੇ ਰੋਲਰ ਨੂੰ ਪਹਿਲੇ ਰਾਊਂਡ ਵਿੱਚ 1 ਮਿੰਟ 40 ਸੈਕਿੰਡ ਤੇ ਦੂਜੇ ਰਾਊਂਡ ਵਿੱਚ 9 ਮਿੰਟ 10 ਸੈਕਿੰਡ ਵਿੱਚ ਹਰਾ ਦਿੱਤਾ। ਦੂਜੇ ਦਿਨ 12 ਹੋਰ ਪਹਿਲਵਾਨਾਂ ਨੂੰ ਹਰਾ ਕੇ ਚੈਂਪੀਅਨਸ਼ਿਪ ਵਿੱਚ ਐਂਟਰੀ ਕੀਤੀ। ਚੈਂਪੀਅਨਸ਼ਿਪ ਵਿੱਚ ਵੀ ਗਾਮੇ ਨੇ ਕਈ ਪਹਿਲਵਾਨਾਂ ਨੂੰ ਹਰਾਇਆ, ਪਰ ਸਭ ਤੋਂ ਇੰਟਰਸਟਿੰਗ ਮੈਚ ਸੀ ਸਟੈਨਿਸਲੌਸ ਜਬਿਸਕੋ ਨਾਲ। 10 ਸਤੰਬਰ 1910 ਨੂੰ ਮੁਕਾਬਲਾ ਸਟਾਰਟ ਹੋਇਆ। ਮੈਚ ਦੀ ਇਨਾਮੀ ਰਾਸ਼ੀ ਸੀ 250 ਪਾਉਂਡ ਤੇ ਜੌਨ ਬੁੱਲ ਬੈਲਟ। ਅਖੀਰ ਮੁਕਾਬਲਾ ਸਟਾਰਟ ਹੋਇਆ। ਦੋਵੇਂ ਪਲੇਅਰਾਂ ਨੇ ਦਾਅ ਪੇਚ ਲਾਉਣੇ ਸ਼ੁਰੂ ਕੀਤੇ, ਪਰ 3 ਘੰਟੇ ਤੋਂ ਵੱਧ ਚੱਲੇ ਇਸ ਮੈਚ ਵਿੱਚ ਕੋਈ ਨਾ ਜਿੱਤਿਆ। ਮੈਚ ਰਿਹਾ ਡਰਾ। ਜਬਿਸਕੋ ਦੇ ਫੈਨ ਗੁੱਸੇ ਵਿੱਚ ਲਾਲ ਪੀਲੇ ਹੋਈ ਫਿਰਨ, ਪਰ ਗਾਮੇ ਦੀ ਫਿਰ ਤੋਂ ਚੜ੍ਹਾਈ ਹੋ ਗਈ। ਵੈਸੇ ਡਰਾ ਦਾ ਕਿਸੇ ਨਤੀਜੇ ਦਾ ਹੱਲ ਨਹੀਂ, ਇਸ ਲਈ ਮੈਚ ਦੁਬਾਰਾ 17 ਸਤੰਬਰ 1910 ਨੂੰ ਰੱਖਿਆ ਗਿਆ। ਇਸ ਮੈਚ ਵਿੱਚ ਗਾਮਾ ਸਿਰਫ ਜਿੱਤਣ ਲਈ ਉਤਰਿਆ ਸੀ ਤੇ ਹੋਇਆ ਵੀ ਇਸੇ ਤਰ੍ਹਾਂ। ਗਾਮੇ ਨੇ ਜਬਿਸਕੋ ਨੂੰ ਪੂਰੀ ਤਰ੍ਹਾਂ ਹਰਾ ਦਿੱਤਾ ਤੇ ਬਣ ਜਾਂਦਾ ਹੈ world champion, the great Gama Pehalwan. ਵੈਸੇ ਇਸ ਦੌਰੇ ਵਿੱਚ ਗਾਮੇ ਨੇ ਦੁਨੀਆ ਦੇ ਸਭ ਤੋਂ ਵੱਧ ਸਨਮਾਨਿਤ ਪਲੇਅਰ ਜਿਵੇਂ ਕਿ USA ਦੇ ਬੈਂਜਾਮਿਨ ਰੋਲਰ, ਸਵਿਟਜ਼ਰਲੈਂਡ ਦੇ ਮੌਰਿਸ ਡੋਰਿਆਸ ਅਤੇ ਜੌਨ ਲੇਮ ਅਤੇ ਸਵੀਡਨ ਦੇ ਜੇਡੀ ਪੀਟਰਸਨ ਨੂੰ ਹਰਾਇਆ। ਗਾਮਾ ਇੱਥੇ ਨਹੀਂ ਰੁਕਿਆ। ਉਸ ਸਮੇਂ ਜੋ ਵੀ ਵਰਲਡ ਚੈਂਪੀਅਨ ਦਾ ਦਾਅਵਾ ਕਰਦਾ ਸੀ, ਗਾਮੇ ਨੇ ਉਹਨਾਂ ਸਾਰਿਆਂ ਨੂੰ ਚੈਲੰਜ ਕੀਤਾ। ਇਸ ਤੋਂ ਬਾਅਦ ਗਾਮਾ ਸਿੱਧਾ ਇੰਡੀਆ ਵਾਪਸ ਆ ਗਿਆ। ਅਜੇ ਕੁਝ ਕੁ ਮਹੀਨੇ ਲੰਘੇ ਸੀ, ਫਿਰ ਇਲਾਹਾਬਾਦ ਵਿੱਚ ਗਾਮੇ ਦਾ ਸਾਹਮਣਾ ਹੋਇਆ ਰਹੀਮ ਬਖਸ਼ ਸੁਲਤਾਨੀ ਵਾਲੇ ਨਾਲ। ਇਸ ਵਾਰ ਮੁਕਾਬਲੇ ਨੇ ਭਾਰਤੀ ਕੁਸ਼ਤੀ ਦੇ ਦੋ ਥੰਮਾਂ ਵਿਚਕਾਰ ਲੰਬਾ ਸੰਘਰਸ਼ ਖਤਮ ਕਰ ਦਿੱਤਾ। ਇਸ ਵਾਰ ਗਾਮੇ ਨੇ ਰਹੀਮ ਬਖਸ਼ ਸੁਲਤਾਨੀ ਵਾਲੇ ਨੂੰ ਹਰਾ ਕੇ ਭਾਰਤ ਦਾ ਰੁਸਤਮ ਹਿੰਦ ਬਣ ਗਿਆ। ਗਾਮਾ ਤਾਂ ਪਹਿਲਾਂ ਹੀ ਬਹੁਤ ਮਸ਼ਹੂਰ ਸੀ, ਇਸ ਉਪਾਧੀ ਨਾਲ ਉਹ ਸਦੀਆਂ ਤੱਕ ਪ੍ਰਸਿੱਧ ਹੋ ਗਿਆ। ਸਾਲ 1922 ਪ੍ਰਿੰਸ ਆਫ ਵੇਲਜ਼ ਇੰਡੀਆ ਦੌਰੇ ਤੇ ਆਇਆ। ਦੌਰੇ ਦੇ ਦੌਰਾਨ ਪ੍ਰਿੰਸ ਗਾਮੇ ਨੂੰ ਮਿਲਿਆ ਤੇ ਇੱਕ ਚਾਂਦੀ ਦੀ ਗਦਾ ਸਨਮਾਨ ਲਈ ਭੇਂਟ ਕੀਤੀ। ਜਿਹੜੀ ਗਦਾ ਅਕਸਰ ਆਪਾਂ ਗਾਮੇ ਦੀਆਂ ਫੋਟੋਆਂ ਵਿੱਚ ਦੇਖਦੇ ਹਾਂ, ਉਹੀ ਗਦਾ ਪ੍ਰਿੰਸ ਆਫ ਵੇਲਜ਼ ਨੇ ਉਸ ਨੂੰ ਭੇਂਟ ਕੀਤੀ ਸੀ। ਸਾਲ 1927 ਗਾਮੇ ਦਾ ਕੋਈ ਵਿਰੋਧੀ ਨਹੀਂ ਬਚਿਆ ਤੇ ਇੱਕ ਵਾਰ ਫਿਰ ਇਹ ਅਨਾਉਂਸ ਹੋਇਆ ਕਿ ਜਬਿਸਕੋ ਤੇ ਗਾਮਾ ਦੁਬਾਰਾ ਮੈਚ ਖੇਡਣਗੇ।
ਮੁਕਾਬਲਾ ਜਨਵਰੀ 1928 ਨੂੰ ਪਟਿਆਲੇ ਵਿੱਚ ਹੋਇਆ। ਜ਼ਬਿਸਕੋ ਨੇ ਮੁਕਾਬਲੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਡੌਲੇ ਡੋਲੇ ਪਬਲਿਕ ਨੂੰ ਦਿਖਾਏ, ਪਰ ਮੁਕਾਬਲੇ ਦੇ 1 ਮਿੰਟ ਵਿੱਚ ਗਾਮੇ ਨੇ ਜ਼ਬਿਸਕੋ ਨੂੰ ਹਰਾ ਕੇ ਰੀਜਨਲ ਵਰਲਡ ਰੈਸਲਿੰਗ ਚੈਂਪੀਅਨਸ਼ਿਪ ਜਿੱਤ ਲਈ। ਜ਼ਬਿਸਕੋ ਨੂੰ ਹਰਾਉਣ ਤੋਂ ਬਾਅਦ ਗਾਮੇ ਨੇ ਜੇਸੀ ਪੀਟਰਸਨ ਨੂੰ ਫਰਵਰੀ 1929 ਵਿੱਚ ਹਰਾਇਆ। ਗਾਮੇ ਨੇ ਇਹ ਸਾਰੇ ਮੁਕਾਬਲੇ ਆਪਣੇ ਕੈਰੀਅਰ ਦੇ ਆਖਰੀ ਸਾਲਾਂ ਵਿੱਚ ਲੜੇ। ਪਹਿਲਵਾਨੀ ਕਰਦੇ ਕਰਦੇ ਗਾਮੇ ਨੂੰ ਪਤਾ ਹੀ ਨਹੀਂ ਲੱਗਿਆ ਕਿ 48 ਸਾਲ ਦਾ ਉਹ ਕਦੋਂ ਹੋ ਗਿਆ। ਪਰ ਇਸ ਵਾਰ ਗਾਮੇ ਦਾ ਮੁਕਾਬਲਾ ਹੋਇਆ ਪਹਿਲਵਾਨ ਬਲਰਾਮ ਹੀਰਾਮਨ ਸਿੰਘ ਯਾਦਵ ਨਾਲ। ਮੁਕਾਬਲਾ ਬਹੁਤ ਸਖਤ ਤੇ ਲੰਬਾ ਚੱਲਿਆ ਤੇ ਅਖੀਰ ਗਾਮਾ ਹਾਰ ਗਿਆ ਤੇ ਇਸ ਨਾਲ ਗਾਮੇ ਦਾ ਗੋਲਡਨ ਪੀਰੀਅਡ ਓਲਡ ਏਜ ਵਿੱਚ ਆ ਗਿਆ। ਹੁਣ ਆਇਆ ਉਹ ਸਾਲ ਜਿਹੜਾ ਗਾਮੇ ਦੀ ਜ਼ਿੰਦਗੀ ਨੂੰ ਡੋਬਣ ਵਾਲਾ ਸੀ। ਅਗਸਤ 1947, ਭਾਰਤ ਦੇਸ਼ ਦੀ ਆਜ਼ਾਦੀ, ਪਰ ਪੰਜਾਬ ਅਤੇ ਸੱਭਿਆਚਾਰ ਦੇ ਟੋਟੇ। ਗਾਮੇ ਨੇ ਭਾਰਤ ਨੂੰ ਛੱਡਣ ਤੇ ਪਾਕਿਸਤਾਨ ਜਾਣ ਦਾ ਫੈਸਲਾ ਕੀਤਾ, ਪਰ ਉਸਨੇ ਹਜੇ ਵੀ ਰਿਟਾਇਰਮੈਂਟ ਨਹੀਂ ਲਈ। ਇਸ ਲਈ ਉਹ 1952 ਤੱਕ ਖੇਡਦਾ ਰਿਹਾ। ਪਾਕਿਸਤਾਨ ਜਾਣ ਤੋਂ ਬਾਅਦ ਵੀ ਪਾਕਿਸਤਾਨ ਦੇ ਵਿੱਚ ਵੀ ਇਸ ਨੂੰ ਕੋਈ ਤਕੜਾ ਵਿਰੋਧੀ ਨਹੀਂ ਮਿਲਿਆ ਜਿਸ ਨਾਲ ਉਸ ਦੀ ਦੁਬਾਰਾ ਚੜ੍ਹਾਈ ਹੋ ਸਕੇ। ਇਸ ਲਈ ਉਸਨੇ ਆਪਣੇ ਭਤੀਜੇ ਭੋਲੋ ਨੂੰ ਟ੍ਰੇਨਿੰਗ ਦੇਣੀ ਸ਼ੁਰੂ ਕੀਤੀ, ਜੋ ਪਾਕਿਸਤਾਨ ਵਿੱਚ ਤਕਰੀਬਨ 20 ਸਾਲ ਚੈਂਪੀਅਨ ਰਿਹਾ। ਗਾਮੇ ਦੇ ਆਖਰੀ ਸਾਲ ਬੜੇ ਔਖੇ ਨਿਕਲੇ। ਗਾਮੇ ਨੂੰ ਪਹਿਲਾ ਸਦਮਾ ਉਦੋਂ ਲੱਗਿਆ ਜਦੋਂ ਉਸਦੇ ਪੁੱਤਰ ਜਲਾਲੂਦੀਨ ਦੀ ਸਿਰਫ 13 ਸਾਲ ਵਿੱਚ ਮੌਤ ਹੋ ਗਈ। ਇਸ ਨਾਲ ਉਹ ਕਾਫੀ ਸ਼ੌਕ ਵਿੱਚ ਚਲਿਆ ਗਿਆ। ਜਿਹੜੀ ਫਾਈਨੈਂਸ਼ੀਅਲ ਪਾਵਰ ਗਾਮੇ ਨੂੰ ਸ਼ਾਇਦ ਇੰਡੀਆ ਵਿੱਚ ਮਿਲੀ, ਸ਼ਾਇਦ ਉਹ ਪਾਕਿਸਤਾਨ ਵਿੱਚ ਨਹੀਂ ਮਿਲੀ। ਹੁਣ ਗਾਮੇ ਨੇ ਕੁਛ ਤਾਂ ਕੁਛ ਕਰਨਾ ਸੀ, ਕੁਸ਼ਤੀ ਉਹ ਕਦੋਂ ਤੱਕ ਕਰਦਾ? ਇਸ ਲਈ ਗਾਮੇ ਨੇ ਕਰਾਚੀ ਵਿੱਚ ਗਾਮਾ ਟਰਾਂਸਪੋਰਟ ਸੇਵਾ ਨਾਂ ਦੀ ਇੱਕ ਬੱਸ ਸ਼ੁਰੂ ਕਰ ਲਈ, ਪਰ ਬੱਸ ਵਾਲਾ ਸਿਸਟਮ ਬੜਾ ਚਿਰ ਨਾ ਚੱਲਿਆ। ਇਸ ਤੋਂ ਬਾਅਦ ਉਸਨੇ ਬਹੁਤ ਇੱਧਰ ਉੱਧਰ ਹੱਥ ਵੀ ਅਜਮਾਇਆ, ਪਰ ਸ਼ਾਇਦ ਸਫਲਤਾ ਗਾਮੇ ਦੀ ਜ਼ਿੰਦਗੀ ਵਿੱਚੋਂ ਕਾਫੀ ਦੂਰ ਚਲੀ ਗਈ। ਵੈਸੇ ਉੱਥੇ ਦੀ ਸਰਕਾਰ ਨੇ ਗਾਮੇ ਨੂੰ ਕੁਝ ਸਪੋਰਟ ਵੀ ਕੀਤੀ, ਜਿਵੇਂ ਕਿ ਉਸ ਨੂੰ ਜਗ੍ਹਾ ਲੈ ਕੇ ਦਿੱਤੀ, ਪੈਨਸ਼ਨ ਵੀ ਦਿੱਤੀ, ਪਰ 23 ਮਈ 1960 ਨੂੰ ਲਾਹੌਰ ਵਿੱਚ ਉਸ ਦੀ ਮੌਤ ਹੋ ਗਈ। ਵੈਸੇ ਗਾਮੇ ਨੇ ਆਪਣੀ ਜ਼ਿੰਦਗੀ ਵਿੱਚ 5000 ਮੈਚ ਲੜੇ ਅਤੇ ਤਕਰੀਬਨ ਸਾਰੇ ਜਿੱਤੇ। ਬਰੂਸ ਲੀ, ਜਿਸ ਨੂੰ ਆਪਾਂ ਸਾਰੇ ਜਾਣਦੇ ਹਾਂ, ਉਹ ਵੀ ਗਾਮੇ ਦੀ ਟ੍ਰੇਨਿੰਗ ਦਾ ਪੂਰਾ ਪੂਰਾ ਫੈਨ ਸੀ। ਇਹੀ ਨਹੀਂ, 22 ਮਈ 1922 ਨੂੰ ਸਰਚ ਇੰਜਨ ਗੂਗਲ ਨੇ ਗਾਮਾ ਦੀ 144ਵੇਂ ਬਰਥਡੇ ਤੇ ਡੂਡਲ ਬਣਾ ਕੇ ਉਸ ਦੀ ਯਾਦ ਨੂੰ ਤਾਜ਼ਾ ਕੀਤਾ ਤੇ ਇੱਕ ਮੈਸੇਜ ਦਿੱਤਾ ਕਿ ਗਾਮੇ ਦੀ ਟ੍ਰੇਨਿੰਗ, ਉਹਨਾਂ ਦੀ ਲਾਈਫ ਅੱਜ ਦੇ ਜਿਹੜੇ ਨੌਜਵਾਨ ਪਹਿਲਵਾਨ ਨੇ ਉਹਨਾਂ ਲਈ ਇੱਕ ਪ੍ਰੇਰਣਾ ਦਾ ਸਰੋਤ ਨੇ। ਇੱਥੋਂ ਤੱਕ ਕਿ ਗਾਮੇ ਨੇ ਜਿਹੜਾ 1902 ਵਿੱਚ ਪੱਥਰ ਚੱਕਿਆ ਸੀ, ਉਹੀ 1200 ਕਿਲੋ ਵਾਲਾ, ਉਹ ਅੱਜ ਵੀ ਬੜੌਦਾ ਦੇ ਮਿਊਜ਼ੀਅਮ ਵਿੱਚ ਰੱਖਿਆ ਹੋਇਆ ਹੈ। ਤੇ ਦੋਸਤੋ, ਇਹ ਸੀ ਦਾ ਗ੍ਰੇਟ ਗਾਮਾ ਪਹਿਲਵਾਨ ਦੀ ਲਾਈਫ ਸਟੋਰੀ। ਜੇ ਸ਼ਾਇਦ ਇੰਡੀਆ ਤੇ ਪਾਕਿਸਤਾਨ ਦੀ 1947 ਵਿੱਚ ਵੰਡ ਨਾ ਹੁੰਦੀ ਤਾਂ ਸ਼ਾਇਦ ਉਹ ਆਪਣੇ ਆਖਰੀ ਦਿਨਾਂ ਵਿੱਚ ਕਾਫੀ ਸਕੂਨ ਮਹਿਸੂਸ ਕਰਦੇ। ਤੇ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਜੇ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਮਿਲਦੇ ਹਾਂ ਕਿਸੇ ਹੋਰ ਇੰਟਰਸਟਿੰਗ ਵੀਡੀਓ ਵਿੱਚ, ਜਦ ਤੱਕ ਲਈ ਸਤਿ ਸ਼੍ਰੀ ਅਕਾਲ।